ਹਰਿੰਦਰ ਗੱਲ ਕਰ ਗਈ ਸੀ, ਇਹ ਸਾਰਾ ਰਲਿਆ ਵੀ ਆਹ ਜਿਹੜਾ ਸਮਾਜ ਆ ਬਾਕੀ ਦਾ, ਇਹ ਤਾਂ ਅਗਲੇ ਜਨਮ ਦੇ ਸੁਰਗਾਂ ਵਾਲੇ ਲਾਲਚ 'ਚ ਹੀ ਤੁਰਿਆ ਫਿਰੇ, ਭਟਕਦਾ ਫਿਰੇ, ਤੇ ਆਪਾਂ ਇੱਥੇ ਸਾਰੇ ਐਸ਼ਾਂ। ਜਿ- ਜਿਸ ਦਿਨ ਸਾਡੇ ਸਮਾਜ ਦੇ ਮਨਾਂ 'ਚੋਂ ਅਗਲੇ ਜਨਮ ਵਾਲਾ ਲਾਲਚ, ਨਰਕਾਂ ਵਾਲਾ ਡਰ ਦਿਮਾਗ 'ਚੋਂ ਨਿਕਲ ਗਿਆ, ਇਹ ਧਰਤੀ ਜਿਹਨੂੰ ਅਸੀਂ ਕਲਪਨਾ ਕਰਦੇ ਹਾਂ ਵੀ ਸੁਰਗ, ਉਹ ਸਾਡਾ ਵਿਸ਼ਾ ਕਦੇ ਫੇਰ ਆਪਾਂ ਕੈਂਪ ਚਲਾਇਆ ਪੂਰਾ ਲਾਵਾਂਗੇ, ਇਹ ਧਰਤੀ ਉਸ ਤੋਂ ਸੋਹਣੀ ਬਣਾ ਬਣਾਈ ਜਾ ਸਕਦੀ ਹੈ। ਜਿਹੜਾ ਕੋਈ ਸੋਚਦੇ ਆ ਨਾ ਕਿ ਸੁਰਗ ਵਾਲੇ ਪਾਸੇ ਐ ਹੁੰਦਾ, ਐ ਹੁੰਦਾ।
ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਤਰਕਸ਼ੀਲ ਭਵਨ ਬਰਨਾਲੇ, ਜਿੱਥੇ ਦੋ ਰੋਜ਼ਾ ਕੈਂਪ ਚੱਲ ਰਿਹਾ ਹੈ। ਇੱਧਰ ਖਾਣਾ ਦਾਣਾ ਬਣੀ ਜਾ ਰਿਹਾ ਤੇ ਮੈਂ ਤੁਹਾਨੂੰ ਇਹੀ ਦਿਖਾਉਣਾ ਚਾਹੁੰਦਾ ਸੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਸੋ ਕਹਿਣ ਦਾ ਮਤਲਬ ਕੀ ਆ ਕਿ ਜਿਹੜਾ ਸਮਾਜ ਜਿਹਦੇ ਕੋਲ ਅਸੀਂ ਆਪਦੇ ਗੁਣ ਦਾ ਵਿਖਾਵਾ ਕਰਕੇ ਪ੍ਰਸ਼ੰਸਾ ਹਾਸਲ ਕਰਦੇ ਹਾਂ, ਉਹਦੇ 'ਚ ਇੱਕ ਭੈੜ ਨਿਕਲਦੀ ਹੈ ਕਿ ਅਸੀਂ ਉਸੇ ਸਮਾਜ ਦੇ ਉੱਤੇ ਦਿਖਾਵਾ ਕਰਕੇ ਦਿਖਾਉਣਾ ਚਾਹੁੰਦੇ ਹਾਂ ਕਿ ਮੇਰੇ ਕੋਲ ਆਹ ਪੰਜਾਹ ਲੱਖ ਦੀ ਕਾਰ ਹੈ, ਮੇਰੇ ਕੋਲ ਆਡੀ ਹੈ, ਮੇਰੇ ਕੋਲ ਆਈਫੋਨ ਹੈ। ਉਹ ਗੁਣ ਜਿਹਦੇ 'ਚ ਤੁਹਾਡਾ ਕੋਈ ਰੋਲ ਨਹੀਂ, ਕਮਾਈ ਤੁਹਾਡੇ ਮਾਂ ਪਿਓ ਨੇ ਕੀਤੀ ਹੈ, ਤੁਸੀਂ ਤਾਂ ਪੈਸੇ ਹੀ ਪੱਟੇ ਆ ਘਰਦਿਆਂ ਨੇ। ਸੋ ਜੀਵਨ ਜਾਚ ਦਾ ਜਿਹੜਾ ਦੂਜਾ ਹੈਗਾ, ਤੇ ਬਹੁਤ ਘੱਟ ਚਾਂਸ ਹੈ, ਪੰਜ ਦਸ ਮਿੰਟ ਨਾਲ ਇਹ ਖਹਿੜਾ ਨਹੀਂ ਛੱਡਦਾ। ਇਹ ਇਹੋ ਜਿਹੀ ਚੀਜ਼ ਹੈ। ਤੁਸੀਂ ਇਹਨੂੰ ਹੁਣ ਵੀ ਕੋਈ ਮੰਨ ਲਓ ਸੋਚ ਲਿਆ ਨਾ ਮੈਂ ਕਿਸੇ ਨੂੰ ਫੋਨ ਕਰ ਲਾਂ, ਪੰਜ ਦਸ ਮਿੰਟ ਦੇ ਵਿੱਚ ਇਹ, ਇਹ ਖਹਿੜਾ ਨਹੀਂ ਤੁਹਾਡਾ ਛੱਡਦਾ। ਇਹ ਇਹੋ ਜਿਹੀ ਚੀਜ਼ ਬਣਾਤੀ, ਇਹ ਘੱਟੋ ਘੱਟ ਅੱਧਾ ਘੰਟਾ ਪੌਣਾ ਘੰਟਾ ਤੁਹਾਡੇ ਮਗਰ ਪਿਆ ਰਹਿੰਦਾ, ਇਹ ਤੁਹਾਨੂੰ ਫੜ ਕੇ ਬਹਿ ਜਾਂਦਾ। ਤੁਸੀਂ ਨਹੀਂ ਚਲਾ ਰਹੇ ਇਹਨੂੰ, ਇਹ ਤੁਹਾਨੂੰ ਚਲਾਉਣ ਲੱਗ ਜਾਂਦਾ। ਸੋ ਸਭ ਤੋਂ ਪਹਿਲੀ ਗੱਲ ਜੀਵਨ ਜਾਚ ਦੀ ਇਹ ਆ ਵੀ ਦੁਨੀਆ ਦੀ ਕੋਈ ਵੀ ਚੀਜ਼ ਆ ਜਿਹੜੀ, ਉਹਨੂੰ ਤੁਸੀਂ ਆਪਦੇ ਦਿਮਾਗ ਨਾਲ ਵਰਤੋ ਤੇ ਚਲਾਓ, ਭਾਵੇਂ ਉਹ ਪੈਸਾ ਹੈ, ਭਾਵੇਂ ਕੋਈ ਵੀ ਚੀਜ਼ ਹੈ, ਭਾਵੇਂ ਉਹ ਇਹ ਮੋਬਾਈਲ ਹੈ। ਇਹ ਸਾਨੂੰ ਪਤਾ ਹੋਵੇ ਕਿ ਦਿਨ ਦੇ ਵਿੱਚ ਅਸੀਂ ਕਿੰਨੇ ਮਿੰਟ ਕਿੰਨੇ ਘੰਟੇ ਨੂੰ ਵਰਤਦੇ ਹਾਂ, ਸਾਨੂੰ ਪਤਾ। ਅਸੀਂ ਵੱਡੀ ਗੱਲ ਇਹ ਹੈ ਕਿ ਸਾਨੂੰ ਪਤਾ ਹੀ ਨਹੀਂ ਕਿ ਵੀ ਬਿਮਾਰੀ ਛੇੜੀ ਬੈਠੇ ਹਾਂ ਅਸੀਂ। ਕੋਈ ਦਾਰੂ ਪੀਂਦਾ, ਕੋਈ ਅਫੀਮ ਖਾਂਦਾ, ਕੋਈ ਨਸ਼ਾ ਕਰਦਾ, ਉਹਨੂੰ ਤਾਂ ਪਤਾ ਨਾ ਕਿ ਆਹ ਮੈਂ ਰੋਗ ਸਹੇੜੀ ਬੈਠਾ ਦੁਨੀਆ ਦਾ। ਇਹਨੂੰ ਕੋਈ ਰੋਗ ਹੀ ਨਹੀਂ ਸਮਝਦਾ, ਇਹਦਾ ਪਤਾ ਹੀ ਨਹੀਂਗਾ। ਭਾਵੇਂ ਦੋ ਘੰਟੇ ਲਾ ਦਿਓ, ਤਿੰਨ ਲਾ ਦਿਓ, ਚੋਰੀ ਛਿਪੇ ਜੇ ਆਪਦੇ ਕੋਲ ਹੀ ਨਹੀਂ ਹੈਗਾ, ਮਾਂ ਪਿਓ ਦਾ ਹੋਵੇ ਕਿਤੇ ਨੇ ਚੱਕ ਲਿਆਉਣਾ। ਜੇ ਉਹਨੇ ਕਿਤੇ ਪਾਸਵਰਡ ਲਾਇਆ ਪਤੰਦਰ ਹੋਏ, ਉਹ ਵੀ ਲੱਭ ਲੁੱਭ ਲੈਂਦੇ ਆ ਵੀ ਕੀ ਲਾਇਆ।
ਹਾਂ ਬਈ ਅਹ, ਦੋਸਤੋ, ਹੁਣ ਮੈਂ ਤੁਹਾਨੂੰ ਉਹਨਾਂ ਬੱਚਿਆਂ ਨੂੰ ਮਿਲਾ ਰਿਹਾ ਜਿਹੜੇ ਇੱਥੇ ਕੈਂਪ ਦੇ ਵਿੱਚ ਸ਼ਾਮਲ ਨੇ। ਥੱਲੇ ਕੋਈ ਚਾਹ ਪਾਣੀ ਪੀਣ ਆਏ ਹੋਣੇ ਆ। ਹਾਂ ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ।
ਲਵਪ੍ਰੀਤ ਸਿੰਘ, ਕਿੱਥੋਂ ਆਏ ਹੋ ਤੁਸੀਂ ਪੁੱਤਰ?
ਧੂਰੀ ਤੋਂ ਆਏ।
ਧੂਰੀ ਤੋਂ। ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਬਾਰ੍ਹਵੀਂ 'ਚ।
ਪਲੱਸ ਟੂ 'ਚ। ਤੁਸੀਂ ਵੀ?
ਮੇਰਾ ਨਾਮ ਪਵੇਲ ਹੈ।
ਪਵੇਲ, ਹਾਂਜੀ ਪਵੇਲ, ਕਿੱਥੋਂ ਹੋ ਤੁਸੀਂ?
ਮੈਂ ਵੀ ਧੂਰੀ ਤੋਂ ਹੀ।
ਧੂਰੀ ਤੋਂ। ਤੁਸੀਂ ਬੇਟਾ?
ਮੇਰਾ ਨਾਮ ਉਸਬੇਲ ਹੈ, ਮੈਂ ਵੀ ਧੂਰੀ ਤੋਂ ਹੀ।
ਅੰਕਿਤ ਕੁਮਾਰ।
ਧੂਰੀ।
ਕੁੱਲੇਵਾਲ, ਗੜ੍ਹਸ਼ੰਕਰ।
ਹਾਂਜੀ?
ਗੜ੍ਹਸ਼ੰਕਰ।
ਗੜ੍ਹ ਸ਼ੰਕਰ, ਕਿਹੜਾ ਪਿੰਡ?
ਕੁੱਲੇਵਾਲ।
ਤੇ ਕਲਾਸ ਕਿਹੜੀ ਤੁਹਾਡੀ?
ਨੌਵੀਂ। ਹਾਂਜੀ, ਤੁਸੀਂ ਬੇਟਾ?
ਮੇਰਾ ਨਾਮ ਹਰਸ਼।
ਹਾਂਜੀ, ਹਰਸ਼।
ਹਰਸ਼।
ਹਾਂ, ਕਿਹੜੀ ਕਲਾਸ ਚੋਂ ਹਰਸ਼? ਕਿੱਥੇ?
ਬਾਰ੍ਹਵੀਂ ਕਲਾਸ 'ਚ ਧੂਰੀ ਤੋਂ।
ਧੂਰੀ ਤੋਂ। ਤੁਸੀਂ ਵੀ?
ਹਰਦੀਪ ਸਿੰਘ ਮੇਰਾ ਨਾਮ।
ਹਾਂਜੀ, ਕਿ- ਕਿੱਥੋਂ ਨੂੰ ਬੇਟਾ?
ਮੈਂ ਗੁਰਦਾਸਪੁਰ ਤੋਂ ਹੈ।
ਗੁਰਦਾਸਪੁਰ ਤੋਂ, ਗੜ੍ਹਸ਼ੰਕਰ ਤੋਂ ਤੇ ਚਾਰ ਬੱਚੇ ਧੂਰੀ ਤੋਂ। ਹਾਂ ਬੇਟਾ, ਬਹੁਤ ਵਧੀਆ ਲੱਗਿਆ। ਕ- ਕਿਵੇਂ ਲੱਗਦਾ ਤੁਹਾਨੂੰ ਇਹ ਕੈਂਪ?
ਬਹੁਤ ਵਧੀਆ ਲੱਗ ਬਹੁਤ ਵਧੀਆ ਲੱਗ ਕੁਛ ਸਿੱਖਣ ਨੂੰ ਮਿਲਦਾ ਜੀ।
ਪੜ੍ਹਦੇ ਤਾਂ ਤੁਸੀਂ ਹੈਗੇ ਹੀ ਹੋ, ਇੱਥੋਂ ਵਾਲੀ ਸਿੱਖਿਆ
ਸਿੱਖਣ ਨੂੰ ਮਿਲਦਾ ਜੀ ਕੁਛ ਉਰੇ ਆ ਕੇ।
ਕਿਸ ਤਰ੍ਹਾਂ ਦਾ ਸਿੱਖਣ ਨੂੰ ਮਿਲਦਾ? ਰਾਤ ਦਾ ਐਕਸਪੀਰੀਅੰਸ, ਘਰ ਤੋਂ ਬਾਹਰ ਰਹੇ ਹੋ, ਕਿਵੇਂ ਲੱਗਿਆ? ਰਾਤ ਕੀ ਕੀਤਾ ਤੁਸੀਂ? ਸਵੇਰੇ ਉੱਠ ਕੇ ਕੀ ਕੀਤਾ ਅੱਜ? ਸਵੇਰੇ ਉੱਠ ਕੇ ਮੈਂ ਸੁਣ- ਸੁਣਿਆ ਤੁਹਾਡਾ ਇੱਕ ਬਹੁਤ ਵਧੀਆ ਪ੍ਰੋਗਰਾਮ ਸੀ, ਕਿੱਦਾਂ ਸੀ ਉਹ?
ਕੋ ਸਵੇਰੇ ਦਾ ਕਸਰਤ ਹੀ ਕਰਵਾਈ ਸੀ।
ਕਸਰਤ ਹੀ ਸੀ?
ਹਾਂਜੀ, ਬਹੁਤ ਵਧੀਆ ਸੀ।
ਕਿੱਦਾਂ ਦੀ ਸੀ?
ਗੇਮਸ ਗੇਮਸ ਖਿਡਾਈਆਂ ਜੀ।
ਬਹੁਤ ਇੰਜੋਏਬਲ ਸੀ, ਗੇਮ ਸੀਗੀਆਂ। ਤੇ ਰਾਤ ਦਾ, ਰਾਤ ਕਿੰਨੇ ਵਜੇ ਪਏ?
ਰਾਤ ਸਾਢੇ ਨੌ ਵਜੇ।
ਰਾਤ ਸੱਭਿਆਚਾਰਕ ਕੀ ਸੀ ਉਹਦੇ ਚ?
ਸੱਭਿਆਚਾਰਕ, ਹਾਂਜੀ। ਉਹਦੇ 'ਚ ਤੁਸੀਂ ਤੁਸੀਂ ਆਪਣਾ ਗੀਤ ਗਾ ਸਕਦੇ ਹੋ ਕੁਛ ਵੀ।
ਆਪ ਸਾਰੇ ਬੱਚਿਆਂ ਨੇ? ਓ very good, very thank you. ਹੁਣ ਸਰ ਆਏ ਨੇ ਸਾਇੰਸ ਦੇ, ਤੁਸੀਂ ਸਰ ਜਸਵਿੰਦਰ ਸਰ ਆ ਰਹੇ ਨੇ, ਉਹ ਜਾਂਦੇ ਨੇ ਤੇ ਉਹਨਾਂ ਨੂੰ ਵੀ ਮਿਲਦੇ ਆ।
ਮੈਨੂੰ ਵਿੱਚੋਂ ਵਿੱਚੋਂ ਬੋਲਣ ਦਾ ਹੌਲ ਉੱਠੀ ਜਾਂਦਾ ਹੈ। ਮੇਰਾ ਕੋਈ ਸੈਸ਼ਨ ਤਾਂ ਨਹੀਂ ਹੈ, ਨਾ ਮੈਂ ਉਹ- ਉਹਦੇ ਕਾਬਲ ਹੈ। ਮੈਂ ਰਾਜਪਾਲ ਜੀ ਦੀ ਗੱਲ ਨੂੰ ਹੀ ਅੱਗੇ ਜਰਾ ਕੁ ਤੋਰਨਾ ਚਾਹੁੰਦੀ ਹਾਂ ਕਿ ਬੱਚਿਆਂ 'ਚ ਬੜੀ ਕਿਉਰਿਓਸਿਟੀ ਹੈ ਇਸ ਚੀਜ਼ ਦੀ ਕਿ ਬੰਦਾ ਕਿਵੇਂ ਬਣਿਆ ਅਹ ਜਾਂ ਜੀਵ ਵਿਕਾਸ ਕਿਵੇਂ ਹੋਇਆ।
ਹੂੰ
ਜਿਵੇਂ ਬੱਚੇ ਨੂੰ ਸੀਗਾ ਕਿ ਮੈਂ ਅੱਜ ਹੀ ਇਹਨਾਂ ਨੂੰ ਸਾਰੀ ਐਵੋਲਿਊਸ਼ਨ ਪੜ੍ਹਾ ਦਾਂ, ਤਾਂ ਇਹ ਬਹੁਤ ਕਿਉਰਿਓਸਿਟੀਜ਼ ਹਨ। ਬੜਾ ਅੱਛਾ ਟੌਪਿਕ ਹੈ ਔਰ ਇਹ ਬੱਚਿਆਂ ਦਾ ਹੀ ਨਹੀਂ, ਵੱਡਿਆਂ ਦਾ ਵੀ ਟੌਪਿਕ ਹੈ।
ਹੂੰ
ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਇਹ ਟੌਪਿਕ ਅੱਜ ਸਾਇੰਸ ਦੀਆਂ ਕਿਤਾਬਾਂ ਵਿੱਚੋਂ ਕੱਢ ਦਿੱਤਾ ਗਿਆ ਹੈ।
ਹੂੰ।
ਜਿਹੜੇ ਬੱਚਿਆਂ ਨੇ ਪੜ੍ਹ ਲਿਆ, ਪਲੱਸ ਵਨ ਟੂ ਚ ਚਲੇ ਗਏ, ਹੁਣ ਐਵੋਲਿਊਸ਼ਨ ਤੁਸੀਂ ਪਲੱਸ ਵਨ ਟੂ ਚ ਹੀ ਪੜ੍ਹੋਗੇ। ਹੁਣ ਜਿਹੜੇ ਛੇਵੀਆਂ ਸੱਤਵੀਆਂ ਦੇ ਵਿੱਚ ਬੱਚੇ ਆ, ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਣਾ ਇਹ ਯੂਨੀਵਰਸ ਕਿਵੇਂ ਬਣਿਆ, ਕਿਤਾਬਾਂ ਚੋਂ ਕੱਢਤਾ। ਸੋ ਬੱਚਿਓ, ਆਉਣ ਵਾਲਾ ਟਾਈਮ ਬਹੁਤ ਖਤਰਨਾਕ ਆਉਂਦਾ ਜਾ ਰਿਹਾ ਹੈ। ਇਹਦਾ ਥੋੜਾ ਜਿਹਾ ਫੰਦ ਪੈ ਗਿਆ ਹੁਣ ਕਿ ਸਾਡੇ ਇਲੈਕਸ਼ਨ ਦੇ ਰਿਜ਼ਲਟਸ ਇਸ ਤਰ੍ਹਾਂ ਦੇ ਆ ਗਏ ਕਿ ਰਲੀ ਮਿਲੀ ਸਰਕਾਰ ਬਣੇਗੀ। ਅਦਰਵਾਈਜ਼ ਜੇ ਇੱਕੋ ਤਰੀਕੇ ਦੀ ਭਗਵਾ ਰੰਗ ਜੇ ਸਾਰੇ ਦੇਸ਼ ਵਿੱਚ ਫੈਲ ਜਾਂਦਾ ਤਾਂ ਸਾਇੰਸ ਦਾ ਸਤਿਆਨਾਸ਼ ਹੋਣਾ ਸ਼ੁਰੂ ਹੋ ਗਿਆ ਹੈ। ਜੇਕਰ ਮੈਂ ਤੁਹਾਨੂੰ ਵੱਡੀਆਂ ਵੱਡੀਆਂ ਇੰਸਟੀਚਿਊਟਸ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਹਨ, ਜਿਵੇਂ ਕਿ ਸਾਡੇ ਮੋਹਾਲੀ ਦੇ ਵਿੱਚ ਕਾਂਗਰਸ ਸਰਕਾਰ ਨੇ ਡਾਕਟਰ ਮਨਮੋਹਨ ਸਿੰਘ ਵੇਲੇ ਆਈਸਰ ਆਈ, Indian Institute of Science Education and Research, NIPER I, National Institute of Pharmaceutical Research, NABI I, I S P I, Nano Technology ਆਈ, ਉਹ ਸਾਰੀਆਂ ਸਾਇੰਸ ਦੀਆਂ ਇੰਸਟੀਚਿਊਟਸ ਦੇ ਜਿਹੜੇ ਡਾਇਰੈਕਟਰ ਹੈਗੇ ਆ, ਉਹ ਕੇਂਦਰ ਸਰਕਾਰ ਨੇ ਆਪਣੇ ਮਨਪਸੰਦੀਦਾ ਲਗਾ ਲਏ। ਬੜੇ ਅਫਸੋਸ ਦੀ ਗੱਲ ਹੈ, ਆਈਸਰ ਦੇ ਵਿੱਚ ਫਿਜ਼ਿਕਸ ਦੇ ਹੈੱਡ ਸੀਗੇ ਡਾਕਟਰ ਅਰਵਿੰਦ, ਉਹਨਾਂ ਨੂੰ ਆਈਸਰ ਛੱਡਣੀ ਪੈ ਗਈ ਔਰ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੀਸੀ ਲੱਗ ਗਏ।
ਕਿਉਂਕਿ ਜਿੱਥੇ ਸਾਇੰਸ ਦੀ ਰਿਸਰਚ ਹੋ ਰਹੀ ਸੀ, ਉੱਥੇ ਗਊ ਮੂਤਰ ਤੇ ਰਿਸਰਚ ਹੋਣ ਲੱਗੀ। ਸੋ ਅਸੀਂ ਕਿੱਥੇ ਜਾ ਕੇ ਪੜਾਂਗੇ? ਆਈ ਆਈ ਟੀਜ਼ ਦੇ ਡਾਇਰੈਕਟਰਸ, ਆਈ ਆਈ ਟੀਜ਼ ਦੇ ਹੈੱਡ, ਜਿੰਨੇ ਵੀ ਵੱਡੀਆਂ ਸਾਇੰਸ ਦੀਆਂ ਇੰਸਟੀਚਿਊਟਸ ਹਨ, ਸਾਇੰਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੱਚਿਆਂ ਨੂੰ ਸਾਇੰਸ ਨਾ ਕਿਤੇ ਪਤਾ ਲੱਗ ਜਾਵੇ, ਉਹਨਾਂ ਨੂੰ ਇਹੀ ਪਤਾ ਲੱਗੇ ਕਿ ਸਾਡੀ ਸਾਇੰਸ ਤਾਂ ਪਹਿਲਾਂ ਹੀ ਜਦੋਂ ਹਾਥੀ ਦਾ ਸਿਰ ਲਾਤਾ ਸੀ ਬੰਦੇ ਤੇ, ਕਹਿੰਦੇ ਕਿ ਉਦੋਂ ਸਾਡੀ ਸਾਇੰਸ ਇੰਨੀ ਜ਼ਿਆਦਾ ਡਿਵੈਲਪ ਸੀ ਕਿ ਅਸੀਂ ਤਾਂ ਸਰਜਰੀ ਨਾਲ ਇਹ ਸਾਰਾ ਕੁਝ ਕਰ ਲਿਆ ਸੀ, ਜਦੋਂ ਕਿ ਇਹ ਪੋਸੀਬਲ ਹੀ ਨਹੀਂ ਹੈ। ਐਦਾਂ ਦਾ ਜੀਵ ਬਚ ਹੀ ਨਹੀਂ ਸਕਦਾ ਜਿਹਦਾ ਧੜ ਕੋਈ ਹੋਰ ਹੋਵੇ ਤੇ ਦਿਮਾਗ ਕੋਈ ਹੋਰ ਹੋਵੇ। ਠੀਕ ਹੈ? ਸੋ ਸਾਡਾ ਕੀ ਫਰਜ਼ ਹੈ? ਅਸੀਂ ਅੱਗੇ ਵਾਸਤੇ ਵੋਟਾਂ ਪਾਉਣੀਆਂ। ਬਹੁਤ ਸਾਰੇ ਬੱਚੇ ਦੋ ਤਿੰਨ ਸਾਲਾਂ ਨੂੰ ਵੋਟ ਪਾਉਣ ਦੇ ਕਾਬਲ ਹੋ ਜਾਣਗੇ। ਪਹਿਲੀ ਗੱਲ, ਸੋਚ ਸਮਝ ਕੇ ਵੋਟ ਪਾਓ। ਸਾਡਾ ਰਾਈਟ ਟੂ ਐਜੂਕੇਸ਼ਨ, ਸਾਡਾ ਇਹ ਰਾਈਟ ਹੈ ਐਜੂਕੇਸ਼ਨ ਲੈਣਾ। ਸਾਨੂੰ ਕਿਹੋ ਜਿਹੀਆਂ ਕਿਤਾਬਾਂ ਪੜ੍ਹਾਈ ਜਾਂਦੇ? ਸਾਇੰਸ ਦੇ ਵਿੱਚ ਸਾਇੰਸ ਹੀ ਨਹੀਂ ਹੈਗੀ। ਔਰ ਮੇਰੇ ਨਾਲ ਹੀ ਇੱਥੇ ਫਿਜ਼ਿਕਸ ਦੇ ਲੈਕਚਰਰ ਬੈਠੇ ਹੋਏ ਆ। ਅਸੀਂ ਪਹਿਲਾਂ ਵੀ ਪੜ੍ਹਾਈ ਹੈ ਫਿਜ਼ਿਕਸ। ਹੁਣ ਮੇਰਾ ਖਿਆਲ ਹੈ sir, D C motor, dynamo, generator ਕੁਝ ਵੀ ਨਹੀਂ ਹੈ। ਇਹ ਜਿਹੜੀਆਂ ਚੀਜ਼ਾਂ ਅਸੀਂ ਪਲੱਸ ਵਨ, ਪਲੱਸ ਟੂ ਚ ਪੜ੍ਹਾਉਂਦੇ ਸੀ, ਜਿਹੜੀਆਂ ਮਸ਼ੀਨਸ ਪੜ੍ਹਾਉਂਦੇ ਸੀਗੇ, ਉਹ ਸਾਰੀਆਂ ਕੱਟਤੀਆਂ। ਕਿਉਂ? ਕਿਉਂਕਿ ਇਹ ਬੱਚੇ ਪੜ੍ਹ ਨਾ ਜਾਣ ਕਿਤੇ, ਇਹ ਕਿਤੇ ਕੰਪੀਟ ਨਾ ਕਰ ਸਕਣ, ਇਹ ਸਿਰਫ ਵੋਟਾਂ ਪਾਉਣ ਦਾ ਇਹਨਾਂ ਕੋਲ ਹੈੱਡ ਰਹਿ ਜਾਣ, ਸਿਰਫ ਬ੍ਰੇਨ ਨਾ ਰਹਿਣ। ਸੋ ਇਹ ਗੱਲਾਂ ਮੇਰੇ ਦਿਮਾਗ ਦੇ ਵਿੱਚ ਨਿਕਲ ਰਹੀਆਂ ਸੀਗੀਆਂ ਕਿ ਜਿਹੜੇ ਟੌਪਿਕ ਨੂੰ ਅਸੀਂ ਇੰਨੇ ਅੱਛੇ ਤਰੀਕੇ ਨਾਲ ਇੱਥੇ ਹੁਣ ਸੁਣ ਰਹੇ ਹਾਂ, ਉਹ ਸਾਨੂੰ ਸਾਡੀਆਂ ਕਿਤਾਬਾਂ 'ਚ ਹੋਣੇ ਚਾਹੀਦੇ ਸੀ, ਜਿਹੜੇ ਕਿ ਕੱਟ ਦਿੱਤੇ ਗਏ। ਆਉਣ ਵਾਲੇ ਸਾਲਾਂ 'ਚ ਪਤਾ ਨਹੀਂ ਕੀ ਕੀ ਸਾਇੰਸ ਦੇ ਵਿੱਚੋਂ ਕੱਟ ਦੇਣਾ। ਉਹ ਸਾਇੰਸ ਤਾਂ ਰਹੇਗੀ, ਸਾਇੰਸ ਮਰ ਨਹੀਂ ਸਕਦੀ, ਪਰ ਸਾਨੂੰ ਐਫਰਟ ਜ਼ਿਆਦਾ ਕਰਨੇ ਪੈਣੇ ਕਿ ਅਸੀਂ ਹੋਰ ਕਿੱਥੋਂ ਸਾਇੰਸ ਸਿੱਖ ਲਈਏ।
ਬਹੁਤ ਹੀ ਧੰਨਵਾਦ ਰਾਜਪਾਲ ਜੀ ਦਾ। ਜਸਵੰਤ ਜੀ ਪਹਿਲਾਂ ਸੈਸ਼ਨ ਲਾ ਕੇ ਗਏ ਤੇ ਉਹਨਾਂ ਦੇ ਨਾਲ ਹੀ ਸਾਡੇ ਮੈਡਮ ਹਰਿੰਦਰ, ਬਹੁਤ ਹੀ ਜ਼ਰੂਰੀ ਨੁਕਤਾ ਸੀ ਜਿਹੜਾ ਤੁਹਾਡੇ ਨਾਲ ਸਾਂਝਾ। ਇੱਕ ਨੁਕਤਾ, ਕਿਉਂਕਿ ਗਿਆਰਾਂ ਵਜੇ ਥੱਲੇ ਮੈਸੇਜ ਇਹ ਹੈ ਕਿ ਚਾਹ ਗਿਆਰਾਂ ਵਜੇ ਹੀ ਰੈਡੀ ਹੋਣੀ ਹੈ ਤੇ ਉਹ ਤਿੰਨ ਚਾਰ ਮਿੰਟ ਬਾਕੀ ਸੀ, ਤੇ ਮੈਨੂੰ ਲੱਗਿਆ ਕਿ ਮਨੁੱਖ ਇਸ ਧਰਤੀ ਤੇ ਕਿਵੇਂ ਆਇਆ, ਸਮੇਂ ਦੀ ਸੀਮਤਾਈ ਅਨੁਸਾਰ ਬਹੁਤ ਗੱਲਾਂ ਕਲੀਅਰ ਹੋ ਗਈਆਂ। ਇਹਨਾਂ ਨੇ ਕਿਤਾਬ ਲਿਖੀ ਮਿੱਟੀ ਤੋਂ ਮਨੁੱਖ ਤੱਕ, ਮੈਂ ਉਹ ਪੜ੍ਹੀ, ਉਹਦੇ 'ਚ ਬਹੁਤ ਸਾਰੀਆਂ ਗੱਲਾਂ ਨੇ, ਪਰ ਜਿਹੜੀਆਂ ਗੱਲਾਂ ਲਾਈਵ ਸੁਣ ਕੇ ਪਤਾ ਲੱਗਦਾ, ਜਾਣੀ ਜੇ ਕੋਈ ਮੈਨੂੰ ਸਵਾਲ ਕਰ ਦਿੰਦਾ ਅੱਜ ਤੋਂ ਹੁਣ ਤੋਂ ਪਹਿਲਾਂ ਕਿ ਪਹਿਲਾਂ ਮੱਥਾ ਮੱਥਾ ਪਿੱਛੇ ਨੂੰ ਸੀ, ਚਪਟਾ ਜਿਹਾ ਸੀਗਾ ਤੇ ਐ ਚੌੜਾ ਕਿਵੇਂ ਹੋ ਗਿਆ, ਮੇਰੇ ਕੋਲੇ ਕੋਈ ਜਵਾਬ ਨਹੀਂ ਸੀ। ਹੁਣ ਮੇਰੇ ਕੋਲੇ ਪੂਰਾ ਸੌ ਪਰਸੈਂਟ ਜਵਾਬ ਹੈ ਇਸ ਦਾ, ਜਾਣੀ ਕਿੰਨਾ ਬੰਦਾ ਸਾਰੀ ਜ਼ਿੰਦਗੀ ਸਿੱਖਦਾ ਰਿਹਾ। ਇਹ ਤਾਂ ਹੋ ਗਿਆ ਕਿ ਬੰਦਾ ਆਇਆ ਕਿਵੇਂ, ਏਡਾ ਹੀ ਮਹੱਤਵਪੂਰਨ ਸਵਾਲ ਆ ਕਿ ਬੰਦਾ ਜਾਊ ਕਿੱਥੇ।
ਹੂੰ
ਜੇ ਸਾਨੂੰ ਇਹ ਪਤਾ ਲੱਗ ਜੇ ਕਿ ਬੰਦਾ ਜਾਊ ਕਿੱਥੇ, ਜਾਊ ਕਿੱਥੇ ਤੋਂ ਭਾਵ ਜਦੋਂ ਮਰ ਗਿਆ, ਸਾਡੇ ਨੱਬੇ ਪਰਸੈਂਟ ਮਸਲੇ ਹੱਲ ਹੋ ਜਾਣਗੇ। ਅੱਜ ਸਾਡਾ ਸਮਾਜ ਪਤਾ ਕੀ ਸਮਝਦਾ? ਕੋਈ ਕਿਸੇ ਢੰਗ ਨਾਲ ਸਮਝਦਾ, ਕੋਈ ਕਹਿੰਦਾ ਜੀ ਸਾਨੂੰ ਇੱਥੇ ਕਿਸੇ ਨੇ ਭੇਜਤਾ, ਸਵਾਸਾਂ ਦੀ ਪੂੰਜੀ ਦੇਤੀ, ਜਿੱਦੇ ਮੁੱਕ ਗਏ, ਜਿੱਦੇ ਸੱਦਾ ਆ ਗਿਆ ਉਹਦੇ ਚਲੇ ਜਾਵਾਂਗੇ। ਅਸਲ ਦੇ ਵਿੱਚ ਉਸੇ ਵਿਕਾਸ ਦਾ ਸਿੱਟਾ ਹੈ ਕਿ ਇੱਥੇ ਹਰ ਚੀਜ਼ ਜਿਹੜੀ ਜਨਮ ਲੈਂਦੀ ਆ, ਹੌਲੀ ਹੌਲੀ ਵੱਧਦੀ ਫੁੱਲਦੀ ਆ, ਵੱਡੀ ਹੁੰਦੀ ਆ, ਬੁਢਾਪਾ ਆਉਂਦਾ, ਪੱਕਦੀ ਆ, ਉਹਨੇ ਮੁੜ ਕੇ ਇਸੇ ਵਾਤਾਵਰਨ 'ਚ ਸਮਾ ਜਾਣਾ। ਆਪਾਂ ਛੋਟੀ ਜਿਹੀ ਕਿਸੇ ਫਸਲ ਦੀ ਉਦਾਹਰਨ ਲੈ ਲਓ। ਮੱਕੀ ਦੀ ਫਸਲ ਹੈ, ਸਭ ਤੋਂ ਥੋੜੇ ਸਮੇਂ ਦੀ ਫਸਲ ਆ, ਜਿਹਨੂੰ ਤਿੰਨ ਕੁ ਮਹੀਨੇ ਦੀ ਫਸਲ ਕਹਿੰਦੇ ਆ। ਜਦੋਂ ਅਸੀਂ ਬੀਜ ਦਿੰਦੇ ਆ ਵੀ ਤੀਜੇ ਦਿਨ ਉਹਦਾ ਪੌਦਾ ਉੱਗ ਆਉਂਦਾ, ਉਹ ਇੰਨੀ ਛੇਤੀ ਕਿ ਇੱਕ ਮਹੀਨੇ 'ਚੋਂ ਪੂਰੀ ਵੱਡੀ ਹੋ ਜਾਂਦੀ ਹੈ। ਇੱਕ ਮਹੀਨੇ 'ਚ ਉਹਦੇ ਦਾਣੇ ਤੇ ਹੋਰ ਬਣ ਕੇ ਤੇ ਤੀਜੇ ਮਹੀਨੇ 'ਚ ਉਹਦੀ ਕਟਾਈ ਹੋ ਕੇ ਸਾਰੇ ਦਾ ਸਾਰਾ ਪ੍ਰੋਸੈਸ ਨਵੇਂ ਸਿਰਿਓਂ ਦਾਣੇ ਬਣ ਜਾਂਦੇ। ਸਾਰੇ ਦਾ ਸਾਰਾ ਪ੍ਰੋਸੈਸ ਉਸੇ ਬ੍ਰਹਿਮੰਡ ਦੇ ਵਿੱਚ, ਉਸੇ ਜਿੱਥੋਂ ਖੁਰਾਕ ਲੈ ਕੇ ਇੱਕ ਚੀਜ਼ ਵੱਧਦੀ ਹੈ, ਉਹਦੇ ਵਿੱਚ ਹੀ ਇਹਨੇ ਦੁਬਾਰੇ ਫਿਰ ਸਮਾਪਤ ਹੋ ਜਾਣਾ। ਤੇ ਜੇ ਜਿਹੜੀ ਗੱਲ ਹੋਰ ਸਾਰੀ ਆਪਾਂ ਸਿੱਖ ਗਏ, ਥੋੜੀ ਥੋੜੀ ਸਿਹਤ ਵਾਲੀ ਗੱਲ ਚੱਲਦੀ ਕਿ ਇੱਥੇ ਤੰਦਰੁਸਤ ਰਹਿਣ ਵਾਸਤੇ ਵਾਤਾਵਰਨ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੈ। ਸਾਡੀ ਹਵਾ, ਸਾਡਾ ਪਾਣੀ, ਸਾਡੀ ਖੁਰਾਕ, ਇਹਦੀ ਸ਼ੁੱਧਤਾ ਬਹੁਤ ਜ਼ਰੂਰੀ ਹੈ। ਜੇ ਅਸੀਂ ਇਹ ਗੱਲ ਸਿੱਖ ਲਾਂਗੇ, ਫਿਰ ਸਾਡੀ ਸਵਾਸਾਂ ਦੀ ਪੂੰਜੀ ਵਧਾਉਣ ਵਾਸਤੇ ਸਾਨੂੰ ਚਿੰਤਾ ਹੋਊ ਕਿ ਵਾਤਾਵਰਨ ਚੋਂ ਦਰਖਤ ਨਹੀਂ ਅਸੀਂ ਘਟਣ ਦੇਣੇ, ਅਸੀਂ ਪਾਣੀ ਨੂੰ ਗੰਦਾ ਨਹੀਂ ਹੋਣ ਦੇਣਾ, ਖਤਮ ਨਹੀਂ ਹੋਣ ਦੇਣਾ, ਅਸੀਂ ਮਿੱਟੀ ਨੂੰ ਖਤਮ ਨਹੀਂ ਹੋਣ ਦੇਣਾ। ਜਿਹੜਾ ਸਾਰਾ ਕੁਝ ਪੂਰੀ ਮੁਨਾਫੇਖੋਰੀ ਨੇ ਖਾਦਾਂ ਦੇ ਜ਼ਰੀਏ, ਸਪਰੇਆਂ ਦੇ ਜ਼ਰੀਏ ਉਹ ਸਾਰਾ ਕੁਝ ਸਪਾਇਲ ਕੀਤਾ ਹੈ। ਇੱਕ ਤਾਂ ਇਹ ਪੱਖ, ਦੂਜਾ ਜਿਹੜਾ ਪੱਖ ਕੀ ਹੈ ਕਿ ਫਿਰ ਮਰ ਜਾਂਗੇ, ਮਰੇ ਤੋਂ ਬਾਅਦ ਕੀ ਹੋਊ? ਤੁਸੀਂ ਦੇਖਿਆ ਸਾਰੇ ਜੀਵ ਵਿਕਾਸ ਦੇ ਅੰਦਰ ਕਿਤੇ ਆਤਮਾ ਦਾ ਜਨਮ ਹੋਇਆ ਆਉਂਦਾ? ਆਤਮਾ ਇਹ ਇੱਕ ਸੈਲੇ ਜੀਵ ਚ ਵੜੀ, ਇੱਕ ਬਹੁਤ ਸੈਲੇ ਜੀਵਾਂ ਚ ਵੜੀ, ਕਿੱਥੋਂ ਆ ਕੇ ਵੜ ਗਈ? ਇਹ ਹੈਗੀ ਕਿ ਨਹੀਂ ਹੈਗੀ? ਕਿਉਂਕਿ ਸਵਾਲ ਤਾਂ ਇਹ ਵੀ ਸੀ ਜਦੋਂ ਆਤਮਾ ਦੀ ਗੱਲ ਚੱਲੀ, ਲੰਬਾ ਵਿਸ਼ਾ, ਮੈਂ ਉਹ ਵਿਸ਼ਾ ਨਹੀਂ ਕਰਨਾ। ਤਾਂ ਫਿਰ ਇਹ ਸੀ ਵੀ ਇੱਕ ਸੈਲੇ ਜੀਵ ਹੈ ਜਿਹੜੇ, ਉਹਨਾਂ ਦਾ ਤਾਂ ਵਾਧਾ ਹੀ ਇਹ ਹੁੰਦਾ ਵੀ ਇੱਕ ਹੁੰਦਾ ਟੁੱਟ ਕੇ ਅਮੀਬਾ ਟੁੱਟ ਕੇ ਦੋ ਬਣ ਜਾਂਦੇ ਆ। ਇਹਦਾ ਮਤਲਬ ਇੱਕ ਆਤਮਾ ਫਿਰ ਵਿਚਾਲੇ ਟੁੱਟ ਜਾਂਦੀ, ਉਹ ਤਾਂ ਦੋਨੇ ਜਿਉਂਦੇ ਹੀ ਰਹਿੰਦੇ ਆ। ਇਹ ਸਵਾਲ ਤੁਹਾਡੇ ਮਨਾਂ 'ਚ ਜਦੋਂ ਆਉਣਗੇ, ਫਿਰ ਸਾਨੂੰ ਪਤਾ ਲੱਗੂ ਜਿਹੜਾ ਕੁਝ ਸਾਡੇ ਮਨਾਂ 'ਚ, ਸਾਰੇ ਸਮਾਜ ਦੇ ਮਨਾਂ 'ਚ ਭਰਿਆ, ਉਹ ਕੀ ਹੈ ਕਿ ਮਰਨ ਤੋਂ ਬਾਅਦ ਬੰਦਾ ਸਰੀਰ ਉਹਦਾ ਇੱਥੇ ਹੀ ਫੂਕਤਾ, ਦੱਬਤਾ, ਫਿਰ ਉਹਦੇ ਚੋਂ ਆਤਮਾ ਨਿਕਲਦੀ ਹੈ, ਆਤਮਾ ਨੂੰ ਫਿਰ ਜਾ ਕੇ ਲੇਖਾ ਦੇਣਾ ਪੈਂਦਾ, ਧਰਮਰਾਜ ਹਿਸਾਬ ਕਿਤਾਬ ਕਰਦਾ, ਉਹਦੇ ਜਮਦੂਤ ਛੱਡੇ ਆ, ਉਹ ਸਾਡੇ ਮੋਢਿਆਂ ਤੇ ਰਹਿੰਦੇ ਆ, ਹਿਸਾਬ ਕਿਤਾਬ ਹੁੰਦਾ, ਚੰਗੇ ਹੋਵੇ ਹਿਸਾਬ, ਸੁਰਗਾਂ 'ਚ ਭੇਜ ਦਿੰਦਾ, ਮਾੜਾ ਹੋਵੇ ਨਰਕਾਂ 'ਚ ਸਿੱਟ ਦਿੰਦਾ। ਨਰਕਾਂ ਦੇ ਵਿੱਚ ਤੇਲ ਦੇ ਕੜਾਹੇ ਉਬਲਦੇ ਆ, ਪਾਕ ਦੀਆਂ ਨਦੀਆਂ ਚੱਲਦੀਆਂ, ਲੋਹੇ ਦੇ ਥੰਮ ਐ, ਸੂਈ ਦੇ ਨੱਕੇ ਵਿੱਚ ਦੀ ਲੰਘਾ ਦਿੰਦੇ ਆ। ਮੇਰੇ ਵਰਗਾ ਸੋਚੀ ਜਾਂਦਾ, ਅੱਸੀ ਕਿਲੋ ਦਾ ਸੂਈ ਦੇ ਨੱਕੇ ਵਿੱਚ ਦੀ ਤਾਂ ਬੜਾ ਔਖਾ ਲੰਘੂ ਬਈ, ਜੇ ਕਿਤੇ ਧਰਮਰਾਜ ਨੇ ਤੇਲ ਵਾਲੇ ਕੜਾਹੇ 'ਚ ਸਿੱਟਤਾ ਜਮੇ ਖਿੱਲ ਬਣ ਜੂ ਫੇਰ ਤਾਂ। ਪਿਆਰੇ ਵਿਦਿਆਰਥੀਓ, ਫਿਰ ਉਦੋਂ ਸਾਡੇ ਮਨ 'ਚ ਸਵਾਲ ਜੇ ਕਿਤੇ ਆ ਜੇ, ਬਹੁਤ ਜ਼ਰੂਰੀ ਸਵਾਲ, ਕੀ ਕਿਹਾ ਜਾਂਦਾ ਕਿ ਆਤਮਾ ਅਮਰ ਹੈ। ਕਹਿੰਦੇ ਆ ਨਾ, ਇਹ ਨਾ ਮਰਦੀ ਹੈ ਨਾ ਜੰਮਦੀ ਹੈ, ਇਹਤੇ ਨਾ ਪਾਣੀ ਦਾ ਅਸਰ ਨਾ ਅੱਗ ਦਾ ਅਸਰ। ਸਰੀਰ ਅਸੀਂ ਇੱਥੇ ਹੀ ਫੂਕਤਾ ਉਹਨਾਂ ਅਨੁਸਾਰ, ਤੇ ਧਰਮਰਾਜ ਕੋਲੇ ਕੀ ਜਾਂਦਾ ਸਾਡਾ? ਜਮਦੂਤ ਕਿਹਨੂੰ ਫੜ ਕੇ ਲੈ ਕੇ ਜਾਂਦੇ ਆ? ਸਾਡੀ ਆਤਮਾ ਨੂੰ। ਆਤਮਾ ਅਮਰ ਹੈ, ਉਹਤੇ ਅੱਗ ਦਾ ਪਾਣੀ ਦਾ ਕਿਸੇ ਚੀਜ਼ ਦਾ ਅਸਰ ਨਹੀਂ, ਤੇ ਤੇਲ ਦਾ ਕੜਾਹਾ ਕਿਹਦੇ ਵਾਸਤੇ ਉਬਲਦਾ ਬਈ? ਉਹਤੇ ਤਾਂ ਅਸਰ ਹੀ ਨਹੀਂ ਕੋਈ। ਹੁਣ ਇਹ ਸਵਾਲ ਜੇ ਸਾਡੇ ਮਨ 'ਚ ਆਉਂਦਾ ਹੈ, ਸਰੀਰ ਇੱਥੇ ਹੀ ਖਤਮ ਹੋ ਗਿਆ ਉਹਨਾਂ ਅਨੁਸਾਰ, ਉੱਥੇ ਗਈ ਆਤਮਾ ਜਿਹੜੀ ਅਮਰ ਆ, ਜਿਹੜੀ ਕਹਿੰਦੇ ਹਵਾ ਹੁੰਦੀ ਆ, ਤੇ ਹਵਾ ਨੂੰ ਜੇ ਹੋਵੇ ਵੀ ਸੂਈ ਦੇ ਨੱਕੇ ਵਿੱਚ ਦੀ ਲੰਘਾ ਦਿਓ ਲੰਘ ਜੂ, ਉਹਨੂੰ ਕੀ ਤਕਲੀਫ ਹੈ? ਕਹਿਣ ਦਾ ਮਤਲਬ ਕੀ ਹੈ ਕਿ ਸਾਡੇ ਸਮਾਜ ਦੇ ਅੰਦਰ ਇਹੋ ਜਿਹੀਆਂ ਧਾਰਨਾਵਾਂ ਚੱਲਦੀਆਂ ਪਈਆਂ ਜਿਹੜੀਆਂ ਕਿਸੇ ਵੀ ਕੁਐਸਚਨ ਦੇ ਜਵਾਬ ਨਹੀਂ ਬਣਦੀਆਂ, ਵਿਗਿਆਨਕ ਕਸੌਟੀ ਤੇ ਪੂਰਾ ਨਹੀਂ ਉਤਰਦੀਆਂ। ਇਹਦੇ ਨਾਲ ਹੋਰ ਬਹੁਤ ਸਾਰੀਆਂ ਜੁੜਦੀਆਂ ਵੀ ਧਰਮਰਾਜ ਲੇਖਾ ਹਿਸਾਬ ਕਰਦਾ, ਹਿਸਾਬ ਕੀ ਕਰਦਾ, ਸਾਡਾ ਹਿਸਾਬ ਕਿਉਂ ਕਰਦਾ? ਕਹਿੰਦੇ ਹੋਣਾ ਉਹੀ ਹੈ ਜੋ ਉੱਪਰ ਵਾਲੇ ਦੀ ਮਰਜ਼ੀ ਹੈ, ਉਹਦੀ ਹੋਣ ਉਹਦੀ ਰਜ਼ਾ ਬਿਨਾਂ ਪੱਤਾ ਨਹੀਂ ਹਿਲਦਾ। ਜਦੋਂ ਹਿਲਦਾ ਹੀ ਨਹੀਂ ਕੁਛ, ਮੰਨ ਲਓ ਤੁਹਾਨੂੰ ਅਸੀਂ ਇੱਥੇ ਸਾਰਾ ਸ਼ਡਿਊਲ ਦੇਤਾ, ਉਹਦੇ ਅਨੁਸਾਰ ਤੁਸੀਂ ਸਾਰਾ ਕੁਛ ਪੜ੍ਹ ਲਿਆ, ਫਿਰ ਅਸੀਂ ਤੁਹਾਡਾ ਹਿਸਾਬ ਤੁਹਾਨੂੰ ਪੁੱਛੀ ਜਾਈਏ ਵੀ ਤੈਂ ਕੀ ਕਰਿਆ ਬਈ, ਤੇਰਾ ਕਿਹੜਾ ਸ਼ਡਿਊਲ ਕਿਵੇਂ ਆ, ਜਿਹੜਾ ਦਿੱਤਾ ਸੀ ਤੁਸੀਂ ਕਰ ਲਿਆ। ਜਿਵੇਂ ਵਿਓ ਮਾਤਾ ਨੇ ਕਹਿ ਲਓ ਜਿਹੜੀ ਕਹਿੰਦੇ ਸਾਨੂੰ ਭੇਜਦੀ ਆ, ਉਹਨਾਂ ਅਨੁਸਾਰ ਜਿਵੇਂ ਉਹਨੇ ਸਾਡੀ ਲਿਖਤਕਾਰ ਕਰਕੇ ਭੇਜਿਆ ਸੀ ਵੀ ਭਾਈ ਤੂੰ ਫਲਾਣੇ ਘਰੇ, ਅਮੀਰ ਘਰੇ, ਗਰੀਬ ਘਰੇ, ਦਲਿਤ ਬਸਤੀ 'ਚ ਤੂੰ ਜਨਮ ਲੈਣਾ ਹੈ। ਫਿਰ ਜਦੋਂ ਆਪਾਂ ਨੂੰ ਪਤਾ ਵੀ ਅਮੀਰ ਘਰੇ ਲਿਆ ਚੰਗੇ ਸਕੂਲ 'ਚ ਜਾਊ, ਦਲਿਤ ਬਸਤੀ 'ਚ ਹੋਇਆ ਹੋ ਸਕਦਾ ਕਾਗਜ਼ ਕੂੜਾ ਕਰਕਟ ਇਕੱਠਾ ਕਰਕੇ, ਕਬਾੜ ਇਕੱਠਾ ਕਰਕੇ ਵੇਚ ਕੇ ਸਾਰੀ ਜ਼ਿੰਦਗੀ ਲੰਘ ਜੇ। ਫਿਰ ਧਰਮਰਾਜ ਨੂੰ ਇਹ ਨਹੀਂ ਚਾਹੀਦਾ ਵੀ ਹਿਸਾਬ ਕਿਤਾਬ ਲਿਖਣ ਵਾਲੇ ਨੂੰ ਪੁੱਛੇ ਵੀ ਤੂੰ ਇਹਨੂੰ ਦਲਿਤ ਬਸਤੀ 'ਚ ਕਿਉਂ ਸਿੱਟਿਆ, ਵੀ ਉੱਥੇ ਜਾ ਕੇ ਕੀ ਕਰਦਾ, ਇਹ ਆਹੀ ਕੰਮ ਕਰਨੇ ਸੀ ਨਾ ਇਹਨੇ, ਕਾਗਜ਼ ਪੱਤਰ ਚੁਗਣਾ ਸੀ, ਕਬਾੜ ਹੀ ਚੁਗਣਾ ਸੀ। ਇਹ ਸਵਾਲ ਸਾਡੇ ਮਨ 'ਚ ਜੇ ਆ ਜਾਣ, ਕੁੱਲ ਮਿਲਾ ਕੇ ਸੰਖੇਪ ਜਵਾਬ ਇਹ ਹੈ ਕਿ ਇਹ ਬ੍ਰਹਿਮੰਡ ਦਾ ਵਿਕਾਸ ਜਾਰੀ ਹੈ, ਇਹ ਇੱਕ ਪੂਰਾ ਸਰਕਲ ਆ। ਉਹ ਕਿਸੇ ਜਿਵੇਂ ਮੈਂ ਤੁਹਾਨੂੰ ਮੱਕੀ ਵਾਲੀ ਉਦਾਹਰਨ ਦਿੱਤੀ ਸੀ ਕਿ ਚੀਜ਼ ਪੈਦਾ ਹੋਣ ਤੋਂ ਬਾਅਦ ਵੱਧਦੀ ਫੁੱਲਦੀ ਹੈ, ਇੱਥੋਂ ਹੀ ਤੱਤ ਲੈ ਕੇ ਵੱਧਦੀ ਕਰਦੀ ਕਰਦੀ ਇਸੇ ਸਮਾਜ 'ਚ ਫਿਰ ਸਮਾ ਜਾਂਦੀ ਹੈ ਤੇ ਅਸੀਂ ਵੀ ਸਮਾ ਜਾਣਾ। ਤੇ ਜੇ ਇਹ ਧਾਰਨਾ, ਜੇ ਇਹ ਕਨਸੈਪਟ ਸਾਨੂੰ ਸਹੀ ਤਰੀਕੇ ਨਾਲ ਸਮਝ ਆ ਜੇ, ਫਿਰ ਸਾਨੂੰ ਕਿਸੇ ਬਾਬੇ ਦੀਆਂ ਚੌਂਕੀਆਂ ਭਰਨ ਦੀ ਲੋੜ ਨਹੀਂ, ਕਿਸੇ ਬਾਬੇ ਦੇ ਜਾ ਕੇ ਡੇਰੇ 'ਚ ਚੜਾਵਾ ਦੇਣ ਦੀ ਲੋੜ ਨਹੀਂ ਵੀ ਇੱਥੇ ਤਾਂ ਔਖ ਸੌਖ ਕੱਟ ਲਈ ਤੇ ਹੁਣ ਨਾ ਜਿਹੜੀ ਚੰਗੀ ਜਿਹੀ ਐਨਕਲੇਵ ਆ ਧਰਮਰਾਜ ਵਾਲੀ, ਗ੍ਰੀਨ ਪਾਰਕ ਵਾਲੀ, ਵੱਡੇ ਵੱਡੇ ਖੁੱਲੀ ਜਿਹੀ ਗ੍ਰੀਨਰੀ ਹੈ, ਉਧਰ ਪਾਰਕ ਸਾਡਾ ਕਟਾ ਦਿਓ, ਪਲਾਟ ਸਾਡਾ ਉਧਰ ਹੋਵੇ। ਅਸਲ 'ਚ ਰੌਲਾ ਇੱਥੇ ਹੀ ਹੈ ਕਿ ਪੂਰਾ ਸਿਸਟਮ ਜਿਵੇਂ।